ਇਲੈਕਸ਼ਨ ਨਹੀਂ ਆਇਆ ਤੁਸਾਂ ਹਾਂ ਜੀ ਆ ਜਿਵੇਂ ਕਿ ਤੁਹਾਨੂੰ ਪਤਾ ਜੋ ਨਗਰ ਨਗਰ ਪੰਚਾਇਤ ਪਾਸ ਹੁੰਦੀ ਆ ਜਿਹੜੀ ਇਲੈਕਸ਼ਨ ਹੈ ਜੋ ਕਿ ਜਿਹੜਾ ਜਿਹੜੀ ਸ਼ੁਰੂ ਹੋ ਚੁੱਕੀ ਹੈ ਸੋ ਜਿਹੜੀ ਫਿਲਹਾਲ ਅਸੀਂ ਜਿਹੜੀ ਪੂਰਾ ਉਹ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜੀ ਇਹ ਇਲੈਕਸ਼ਨ ਆਸੀਂ ਜਿਹੜੀ ਸਾਫ ਸੁਥਰੀ ਤੇ ਪੂਰੀ ਨਿਰਪੱਖ ਤਰੀਕੇ ਨਾਲ ਜਿਹੜੀ ਮਾਨਯੋਗ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਤੇ ਡੀਐਸਪੀ ਨਾਬਾ ਮੈਡਮ ਮਨਦੀਪ ਕੌਰ ਜੀ ਦੀ ਹਦਿੱਤ ਅਨੁਸਾਰ ਆਸੀਂ ਜਿਹੜੀ ਇਲੈਕਸ਼ਨ ਆਸੀਂ ਪੂਰੀ ਸਾਫ ਸੁਥਰੀ ਤੇ ਨਿਰਪੱਖ ਤਰੀਕੇ ਨਾਲ ਕਰਾਵਾਂਗੇ ਜੀ ਕਿਤੇ ਲੱਗ ਰਿਹਾ ਸਰ ਕੋਈ ਇੱਕਾਂ ਦੇ ਸਰਾਰਤੀ ਅੰਸਰ ਜਿਹੜੇ ਮਾਹੌਲ ਖਰਾਬ ਕਰਨ ਨੂੰ ਦੀ ਤਾਕਤ ਚ ਹੋਣ ਜਾਂ ਕੁਛ ਇਦਾਂ ਦਾ ਥੋੜਾ ਧਿਆਨ ਚੋਦ ਨਹੀਂ ਨਹੀਂ ਜੀ ਇਦਾਂ ਦੀ ਦੇਖੋ ਅਸੀਂ ਸ਼ਹਿਰ ਦੇ ਵਿੱਚ ਜਿਹੜੇ ਅਲੱਗ-ਅਲੱਗ ਥਾਵਾਂ ਤੇ 6 ਨਾਕੇ ਨੇ ਉਸ ਤੋਂ ਇਲਾਵਾ ਸਾਡੇ ਕੋਲ ਕਰੀ ਇੱਥੇ 150 ਦੇ ਕਰਫ ਜਿਹੜੀ ਫੋਰਸ ਤਾਇਨਾਤ ਹੈਗੀ ਹੈ ਤੇ ਇਦਾਂ ਵੀ ਅਸੀਂ ਵਿਸ਼ਵਾਸ ਦਵਾਉਂਦੇ ਆ ਕਿ ਅਸੀਂ ਇੱਥੇ ਕੋਈ ਜਿਹੜੀ ਤੱਕ ਫਰਕ ਨਹੀਂ ਪਿਆਗੇ ਜੀ ਲੱਗਦਾ ਇਹ ਜਿੱਦਾਂ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇਹ ਹੈ ਕਿ ਮੌਜੂਦਾ ਸਰਕਾਰ ਕੋਈ ਠੱਕਾ ਕਰ ਸਕਦੀ ਹੈ ਕੋਈ ਗੱਲ ਤਾਂ ਹੋ ਸਕਦਾ ਹੈ ਇੱਥਾਂ ਦੇ ਕੋਈ ਹਾਲਾਤ ਤੋਂ ਲੱਗਦਾ ਹੈ ਕਿ ਇਦਾਂ ਦੀ ਕੋਈ ਗੱਲ ਹੈਗੀ ਨਹੀਂ ਨਹੀਂ ਜੀ ਇਦਾਂ ਦੀ ਦੇਖੋ ਅਸੀਂ ਪੂਰੇ ਜਿਹੜੀ ਸਾਡੇ ਕੋਲ ਬਹੁਤ ਫੋਰਸ ਹੈਗੀ ਆ ਇਦਾਂ ਦੀ ਸੀ ਜਿਹੜੇ ਕੋਈ ਹਾਲਾਤ ਪੈਦਾ ਨਹੀਂ ਹੋਣ ਦੇਵਾਂਗੇ ਜੋ ਜਿਸ ਤੱਕ ਤੁਹਾਡੀ ਮੌਜੂਦਾ ਸਰਕਾਰ ਵਾਲੀ ਗੱਲ ਹੈਗੀ ਆ ਤੇ ਅਸੀਂ ਜਿਹੜੀ ਇਲੈਕਸ਼ਨ ਆਸੀਂ ਪੂਰੀ ਨਿਰਪੱਖਤਾ ਦੇ ਨਾਲ ਕਰਾਉਣ ਦਾ ਭਰੋਸਾ ਦਿੰਦੇ ਆ ਜੀ ਤਾਂ ਪੋਲਿੰਗ ਬੂਥਾਂ ਤੇ ਸਰ ਕਿੰਨੇ ਮੁਲਾਜ਼ਮ ਤਾਇਨਾਤ ਨੇ ਹਾਂਜੀ ਜੀ ਬੇ ਆਪਾਂ ਨੂੰ ਪਤਾ ਹੀ ਆ ਪਾਸੋਂ ਦੇ ਵਿੱਚ 11 ਵਾਰਡ ਨੇਗੇ ਤੇ ਤਿੰਨ ਲੋਕੇਸ਼ਨਾਂ ਦੇ ਵਿੱਚ 11 ਬੂਥ ਨੇ ਤੇ ਜਿਹੜਾ ਹਰੇਕ ਬੂਥ ਤੇ ਕਰੀਬ ਤਿੰਨ ਜਿਹੜੇ ਅਸੀਂ ਮੁਲਾਜ਼ਮ ਤਾਇਨਾਤ ਕੀਤੇ ਹੋਏ ਨੇਗੇ ਜੀ ਹਾਂ ਸਰਾਂ ਨੂੰ ਸਾਰੀਆਂ ਤਿਆਰੀਆਂ ਮੁਕੰਮਲ ਨੇ ਹਾਂ ਜੀ ਆ ਦੇਖੋ ਜਿਹੜੀ ਪਾਸੋਂ ਪੁਲਿਸ ਹੈਗੀ ਆ ਜਿਹੜੀ ਇਸ ਇਲੈਕਸ਼ਨ ਦੇ ਲਈ ਤਿਆਰ ਬਰ ਤਿਆਰ ਹੈਗੀ ਆ ਤੋਂ ਅਸੀਂ ਜਿਹੜੀ ਇੱਕ ਸਾਫ਼ ਸੁਥਰੀ ਅਤੇ ਜਿਹੜੀ ਨਿਰਪੱਖ ਤਰੀਕੇ ਨਾਲ ਜਿਹੜੀ ਇਲੈਕਸ਼ਨ ਕਰਾਉਣ ਦਾ ਭਰੋਸਾ ਦਿੰਦੇ ਹਾਂ ਜੀ ਅੱਜ ਪਾਸੋਂ ਹਾਂ ਜੀ ਆ ਜਿਵੇਂ ਕਿ ਤੁਹਾਨੂੰ ਪਤਾ ਜੋ ਨਗਰ ਨਗਰ ਪੰਚਾਇਤ ਪਾਸੋਂ ਦੀ ਆ ਜਿਹੜੀ ਇਲੈਕਸ਼ਨ ਹੈ ਜੋ ਕਿ ਜਿਹੜਾ ਜਿਹੜੀ ਸ਼ੁਰੂ ਹੋ ਚੁੱਕੀ ਹੈ ਸੋ ਜਿਹੜੀ ਫਿਲਹਾਲ ਅਸੀਂ ਜਿਹੜੀ ਪੂਰਾ ਅਹੁ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜੀ ਇਹ ਇਲੈਕਸ਼ਨ ਆਸੀਂ ਜਿਹੜੀ ਸਾਫ ਸੁਥਰੀ ਤੇ ਪੂਰੀ ਨਿਰਪੱਖ ਤਰੀਕੇ ਨਾਲ ਜਿਹੜੀ ਮਾਨਯੋਗ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਤੇ ਡੀਐਸਪੀ ਨਾਬਾ ਮੈਡਮ ਮਨਦੀਪ ਕੌਰ ਜੀ ਦੀ ਹਦਿੱਤ ਅਨੁਸਾਰ ਆਸੀਂ ਜਿਹੜੀ ਇਲੈਕਸ਼ਨ ਆਸੀਂ ਪੂਰੀ ਸਾਫ ਸੁਥਰੀ ਤੇ ਨਿਰਪੱਖ ਤਰੀਕੇ ਨਾਲ ਕਰਾਵਾਂਗੇ ਜੀ ਕਿਤੇ ਲੱਗ ਰਿਹਾ ਸਰ ਕੋਈ ਇੱਕਾਂ ਦੇ ਸਰਾਰਤੀ ਅੰਸਰ ਜਿਹੜੇ ਮਾਹੌਲ ਖਰਾਬ ਕਰਨ ਦੀ ਤਾਕਤ ਚ ਹੋਣ ਜਾਂ ਕੁਛ ਇਦਾਂ ਦਾ ਥੋੜਾ ਧਿਆਨ ਚੋਦ ਨਹੀਂ ਨਹੀਂ ਜੀ ਇਦਾਂ ਦੀ ਦੇਖੋ ਅਸੀਂ ਸ਼ਹਿਰ ਦੇ ਵਿੱਚ ਜਿਹੜੇ ਅਲੱਗ-ਅਲੱਗ ਥਾਵਾਂ ਤੇ 6 ਨਾਕੇ ਨੇ ਉਸ ਤੋਂ ਇਲਾਵਾ ਸਾਡੇ ਕੋਲ ਕਰੀ ਇੱਥੇ 150 ਦੇ ਕਰਫ ਜਿਹੜੀ ਫੋਰਸ ਤਾਇਨਾਤ ਹੈਗੀ ਹੈ ਤੇ ਇਦਾਂ ਵੀ ਅਸੀਂ ਵਿਸ਼ਵਾਸ ਦਵਾਉਂਦੇ ਆ ਕਿ ਅਸੀਂ ਇੱਥੇ ਕੋਈ ਜਿਹੜੀ ਤੱਕ ਫਰਕ ਨਹੀਂ ਪਿਆਗੇ ਜੀ ਲੱਗਦਾ ਇਹ ਜਿੱਦਾਂ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇਹ ਹੈ ਕਿ ਮੌਜੂਦਾ ਸਰਕਾਰ ਕੋਈ ਠੱਕਾ ਕਰ ਸਕਦੀ ਹੈ ਕੋਈ ਗੱਲ ਤਾਂ ਹੋ ਸਕਦਾ ਇੱਥਾਂ ਦੇ ਕੋਈ ਹਾਲਾਤ ਤੋਂ ਲੱਗਦਾ ਹੈ ਕਿ ਇਦਾਂ ਦੀ ਕੋਈ ਗੱਲ ਹੈਗੀ ਨਹੀਂ ਨਹੀਂ ਜੀ ਇਦਾਂ ਦੀ ਦੇਖੋ ਅਸੀਂ ਪੂਰੇ ਜਿਹੜੀ ਸਾਡੇ ਕੋਲ ਬਹੁਤ ਫੋਰਸ ਹੈਗੀ ਆ ਇਦਾਂ ਦੀ ਸੀ ਜਿਹੜੇ ਕੋਈ ਹਾਲਾਤ ਪੈਦਾ ਨਹੀਂ ਹੋਣ ਦੇਵਾਂਗੇ ਜੋ ਜਿਸ ਤੱਕ ਤੁਹਾਡੀ ਮੌਜੂਦਾ ਸਰਕਾਰ ਵਾਲੀ ਗੱਲ ਹੈਗੀ ਆ ਤੇ ਅਸੀਂ ਜਿਹੜੀ ਇਲੈਕਸ਼ਨ ਆਸੀਂ ਪੂਰੀ ਨਿਰਪੱਖਤਾ ਦੇ ਨਾਲ ਕਰਾਉਣ ਦਾ ਭਰੋਸਾ ਦਿੰਦੇ ਆ ਜੀ ਅ ਪੋਲਿੰਗ ਬੂਥਾਂ ਤੇ ਸਰ ਕਿੰਨੇ ਮੁਲਾਜ਼ਮ ਤਾਇਨਾਤ ਨੇ ਹਾਂਜੀ ਜੀ ਬੇ ਆਪਾਂ ਨੂੰ ਪਤਾ ਹੀ ਆ ਪਾਸੋਂ ਦੇ ਵਿੱਚ 11 ਵਾਰਡ ਨੇਗੇ ਤੇ ਤਿੰਨ ਲੋਕੇਸ਼ਨਾਂ ਦੇ ਵਿੱਚ 11 ਬੂਥ ਨੇ ਤੇ ਜਿਹੜਾ ਹਰੇਕ ਬੂਥ ਤੇ ਕਰੀਬ ਤਿੰਨ ਤਿੰਨ ਜਿਹੜੇ ਅਸੀਂ ਮੁਲਾਜ਼ਮ ਤਾਇਨਾਤ ਕੀਤੇ ਹੋਏ ਨੇਗੇ ਜੀ ਹਾਂ ਜੀ ਸਰਦਿਆ ਅੱਜ ਨੇ ਮੁਕੰਮਲ ਨੇ ਹਾਂ ਜੀ ਆ ਦੇਖੋ ਜਿਹੜੀ ਪਾਸੋਂ ਪੁਲਿਸ ਹੈਗੀ ਆ ਜਿਹੜੀ ਇਸ ਇਲੈਕਸ਼ਨ ਦੇ ਲਈ ਤਿਆਰ ਬਰ ਤਿਆਰ ਹੈਗੀ ਆ ਤੋਂ ਅਸੀਂ ਜਿਹੜੀ ਇੱਕ ਸਾਫ਼ ਸੁਥਰੀ ਅਤੇ ਜਿਹੜੀ ਨਰਪੱਖ ਤਰੀਕੇ ਨਾਲ ਜਿਹੜੀ ਇਲੈਕਸ਼ਨ ਕਰਾਉਣ ਦਾ ਭਰੋਸਾ ਦਿੰਦੇ ਹਾਂ